ਜਿਹੜੀ ਗੱਲ ਕਹਿੰਦੇ ਹੁੰਦੇ ਵੀ ਘੋੜੀ ਦਲੱਤਾਂ ਮਾਰ ਕੇ ਕੰਧ 'ਚੋਂ ਇੱਟ ਕੱਢ ਦਿੰਦੀ ਆ, ਸਹੀ ਹੈ ਗੱਲ ਉਹ?
ਹਾਂ, ਇਹ ਤਾਂ ਗੱਲ ਵੀਰੇ ਜਮਾਂ ਸਹੀ ਹੈਗੀ।
ਅੱਛਾ।
ਹਾਂਜੀ, ਇਹ ਆਪਣੇ ਹਿਸਾਬ ਤੇ ਹੀ ਹੈਗਾ। ਹੁਣ ਇਹ ਜੇ ਆਪਾਂ ਪਿੱਛੇ ਤੁਰੇ ਅੱਗੇ, ਹੁਣ ਜੇ ਅਸੀਂ ਐਂ ਕਹਿ ਦਈਏ ਸੋਨੀ, ਐਂ ਕਹਿ ਕੇ ਪਿੱਛੇ ਦੀ ਹੋ ਜਾਓ।
ਅੱਛਾ।
ਤੇ ਇਹੀ ਜੇ ਜਾਨਵਰ ਖਾਈ ਜਾਂਦਾ ਹੋਵੇ ਜਾਂ ਕੁਛ ਵੀ ਕਰਦਾ ਹੋਏ, ਆਪਾਂ ਐਂ ਕਰਕੇ ਪਿੱਛੇ ਦੀ ਟੱਪ ਜਾਂਗੇ, ਜਾਨਵਰ ਮਾਰ ਕੇ ਛਾਤੀ 'ਚ ਲੱਤ ਨਾਲ ਦੀ ਨਾਲ ਮਾਰ ਦਿੰਦਾ ਵੀਰੇ।
ਭੈੜਾ ਹੁੰਦਾ ਕਹਿੰਦੇ ਦਲੱਤਾ ਹਨਾ?
ਹਾਂ, ਇਹ ਤਾਂ ਇੱਥੇ ਬੱਲੂਆਣੇ ਦੀ, ਆਪਣੇ ਦੀ, ਨਾਲੇ ਪਿੰਡ ਦੀ। ਤੇ ਨਾਲੇ ਜਮਾ ਉਹਨੇ ਬੱਚਾ ਪਾਲਿਆ ਸੀਗਾ ਬੰਦੇ ਨੇ, ਨੁਕਰਾ ਬੱਚਾ, ਜਣੇ ਆਪਦੇ ਹੱਥਾਂ ਵਿੱਚ ਪਾਲਿਆ ਸੀਗਾ। ਐਦਾਂ ਉਹ ਖੜੇ ਸੀਗੇ ਤੇ ਐਦਾਂ ਪਿੱਛੇ ਜਾਨਵਰ ਖੜਾ ਸੀਗਾ, ਜਿਵੇਂ ਨਾਰਮਲ ਜਾਨਵਰ ਬੰਨ੍ਹਿਆ ਪਿਆ ਹੋਵੇ। ਤੇ ਉਹਨਾਂ ਨੇ ਐਦਾਂ ਗੰਨਾ ਚੂਪੀ ਜਾਂਦੇ, ਐਦਾਂ ਐਂ ਪਿੱਛੇ ਨੂੰ ਮਾਰਿਆ ਸੀ ਤੇ ਘੋੜੇ ਨੇ ਇੱਧਰ ਨੂੰ ਹੋ ਕੇ ਲੱਤ ਮਾਰੀ।
ਅੱਛਾ।
ਨਾਲੇ ਇੱਥੇ ਵੱਜੀ ਸੀਗੀ ਲੱਤ ਉਹਨਾਂ ਦੇ, ਤੇ ਪਰ ਉਹ ਪੂਰੇ ਹੋ ਗਏ ਸੀਗੇ।
ਠੀਕ ਹੈ।
ਹਾਂਜੀ ਵੀਰੇ, ਇਹਨਾਂ ਦਲੱਤਾ ਬਹੁਤ ਭੈੜਾ ਹੁੰਦਾ ਬਈ।
ਤਾਂ ਹੀ ਸਿਆਣੇ ਕਹਿੰਦੇ ਵੀ ਇੱਟ ਕੱਢ ਦਿੰਦੀ ਆ ਕੰਧ ਚੋਂ ਕਹਿੰਦੇ ਲੱਤਾਂ।
ਹਾਂਜੀ ਹਾਂਜੀ, ਇਹ ਤਾਂ ਗੱਲ ਸੱਚੀ ਆ। ਬਾਕੀ ਐ ਨਾ ਮੇਲਿਆਂ ਵਿੱਚ ਆਪਾਂ ਵੇਖਦੇ ਆ, ਕਾਰ ਦੇ ਜੇ ਮਾਰਤਾ ਡੈਂਟ ਪਾ ਦਿੰਦੀ ਐ ਐਡਾ। ਮੋਟਰਸਾਈਕਲ ਦੀ ਇੱਕ ਦੀ ਟੈਂਕੀ ਭੰਨਤੀ ਸੀ ਪੂਰਾ ਮਾਰ ਕੇ ਦਲੱਤਾ। ਇੰਨਾ ਭੈੜਾ ਹੁੰਦਾ ਇਹਨਾਂ ਦਾ ਦਲੱਤਾ। ਵੈਸੇ ਤਾਂ ਬਚ ਕੇ ਹੀ ਰਹਿਣਾ ਚਾਹੀਦਾ ਗਾ ਇਹਨਾਂ ਤੋਂ। ਬਾਕੀ ਆਪਣੀ ਐ ਆ ਗਈ, ਆਪਣੀ ਤਾਂ ਚਲੋ ਬਾਬੇ ਦੀ ਮਿਹਰ ਨਾਲ ਸੀਲ ਆ ਗਈ।
ਸੀਲ ਆ ਹਨਾ।
ਹਾਂਜੀ।